ਮੈਂ ਦੇਖ ਰਿਹਾ ਸੀਗਾ ਕਿ ਬਾਜਬਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਚ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਜਬਾ ਸਾਹਿਬ ਪਿੰਡ ਫੁੱਲੜਾ ਚ ਹੱਦਬਸ ਨੰਬਰ سات سو پچیسی گردسپور سو اڑتالی نمبر وسی سو سکاٹ میر ست پچی بدلے پانچ لکھ پنتالی ہزار روپے پرچیز کی جڑی کہ سوڑا پوائنٹ دس برلے سی باہ بیچی سی کی شاید پولنا چاہو ਰਾਜੀਪ ਦਾ ਪਤਨੀ ਨਰਮਲ ਸਿੰਘ ਪੁੱਤਰ ਦیدار ਸਿੰਘ ਬਾਹਕ ਚਰਨਜੀਤ ਬਾਜਬਾ ਪਤਨੀ ਪ੍ਰਤਾਪ ਬਾਜਬਾ ਪੁੱਤਰ ਸਤਲਾਮ ਸਿੰਘ ਬਾਜਬਾ ਨੇ ਖੇਵੜ ਨੰਬਰ 212 ਵਿੱਚੋਂ ਰਕਬਾ 5.9.5 ਬੈ ਹੋਇਆ ਹੈ ਦੋਨਾਂ ਦਾ ਇੰਤਕਾਲ ਕੁੱਲ 16.10 ਲੈ ਲਿਆ ਹੈ ਉਕਤ ਰਕਬਾ ਸਰ ਸਪੀਕਰ ਸਾਹਿਬ ਇੰਪੋਰਟੈਂਟ ਗੱਲ ਆ ਉਕਤ ਰਕਬਾ ਬਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਹੈ ਤੁਸੀਂ ਬੰਦ ਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ ਹੁਣ ਬਹਿ ਜਾਓ ਭਾਈ ਜੀ ਇਹਨਾਂ ਨੂੰ ਗੱਲ ਕਰ ਫਿਰ ਜਵਾਬ ਦੇ ਦਿਓ ਯੂਲ ਗੈਟ ਅਪੋਰਚੁਨਿਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜਾ ਦੱਸ ਕੀਤਾ ਜਾਵੇ ਜੀ ਸਿਰਫ 1.5 ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਖੜਦੀ ਆਉਣ ਵਾਲੇ ਇਹਦੇ ਅੰਦਰ ਰੇਤ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਹੋਊਗਾ ਮਿਸਟਰ ਬਾਜਪਾ ਖੜ ਜਾ ਇੱਕ ਮਿੰਟ ਇੱਕ ਮਿੰਟ ਮੈਂ ਝੂਠ ਹੀ ਬੋਲਦਾ ਆ ਛੱਡ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਹਿਬ ਡਿਸਆਨ ਕਰਦੇ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜਾਓ ਇਹ ਦੇ ਦਿਓ ਡਿਸਆਨ ਕਰ ਦਿਓ دس دو اسٹیٹمنٹ دے دیو کہ پنڈ فلڑا زمین نہیں ہے اسٹیٹمنٹ دو نہیں خریدی ہر وقت بی جے پی جے سپوکس مین بنے ہو گے چپ کرو ایک منٹ ایک منٹ پلیز ہاؤس مریادہ بنا کے رکھی جاوے گل ہاؤس مریادا بنا کے رکھی ایک منٹ منتری منٹ منتری سردار باجوا جی یو ول ہےپورچونٹی ٹو آنسر پلیز سیکنڈ پنڈے پنڈا پسم سیک پہ پسمال خریدی آ لگ بھگ دس ایک ٹھیک مطلب سن آجا <تصفح> آجا اندر اے بھی بیاس دریا بند پہ ترنا خریدنے کی پیسے گل سنو سپیکرٹمنٹ ڈپارٹمنٹ نو دو کیوں بنا ڈپارٹمنٹ دوشی تا بنا کہ دو ہزار ستار ستارہ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀ ਉਸ ਸਮੇਂ ਕੀ ਦੀ ਸਰਕਾਰ ਸੀ ਤੁਹਾਡੀ ਸੀ ਜ਼ਰਾਬ ਜ਼ਰਾਬ ਸਾਡੀ ਸਰਕਾਰ ਤੋਂ ਲਬੋੜਾ ਚੋ ਰਹੇ ਹੋ ਗੋਇਲ ਸਾਹਿਬ ਨੂੰ ਕੰਪੇਲ ਕਰਦੇ ਹਾਂਗੇ ਕਿ ਸਾਡੇ ਗੇਰ ਰੋਡ ਰੈਸ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਪੀਕਰ ਸਾਹਿਬ ਪਰਸਨਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਰ ਮਰੋੜਨ ਦੀ ਗੱਲ ਕਰਦੇ ਨੇਗੇ ਇਹ ਬਾਹਰ ਮਰੋੜਦਾ ਚਾਹ ਰਹੇ ਨੇ ਕਿ ਗੁਇਲ ਸਾਹਿਬ ਦੀ ਕਿ ਮੇਰੀ ਪ੍ਰੋਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਪ੍ਰੋਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਲੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤਾਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਉਹਨਾਂ ਉਹਨਾਂ ਬਿਆਫਾ ਭਾਜਪੀ ਗੱਲ ਕਰਦੇ ਆ ਮੇਰਾ ਕਹਿਣ ਦਾ ਭਾਪ ਸਪੀਕਰ ਸਾਹਿਬ ਇੱਕ ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰਾਓ ਦੂਸਰੇ ਚਿਹਰੇ ਨੂੰ ਡੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਸਾਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲ ਗਿਆ ਲੇਟਮ ਕੰਪਲੀਟ ਦੱਸੋ ਜੀ ਤੁਸੀਂ ਆਪ ਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ بجائے 네ਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਏ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ ਜਿਸ ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ پیسے ਜਿਹਦੀ ਕੀਮਤ 25 ਲੱਖ ਆ ਜੇਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖ ਠੀਕ ਹੈ ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਔਰ ਹਰ ਗੱਲ ਤੇ ਕੀ ਕਲੀਟਾ ਸੀ ਵੀ ਕਰ ਰਿਹਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਪਲੀਜ਼ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ ਇੱਕ ਮਿੰਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਉਹ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਭਾਜਪਾ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਅਜੇ ਤੱਕ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰભੈ ਵੀ ਸੁਣੋ 1 ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਨੇ ਸਵਾ ਕਰੋੜ ਰੁਪਈਆ ਹਰ ਡਿਸਿਲੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਤਾਂ ਕੱਲਾ ਡਿਸਿਲੀਆਂ ਕੋ ਕਰਦਾ ਬੈਠੋ ਬੈਠੋ ਜੀ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਝੂਠ ਦੇ ਕੋਈ ਇਹਨੂੰ ਇਹਨੂੰ ਆਪਸ ਵਿੱਚ ਨਾ ਬੜਾਓ ਜਿਹਨੂੰ ਡਸ ਕਰੋ ਜਿਹਨੂੰ ਡਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ ਕਾਂਗਰਸ ਟਾਈਮ ਲਗਿਆ ਸੀ ਕਾਂਗਰਸ ਦੇ ਸਮੇਂ ਜਿਹਨੂੰ ਡਸ ਕੀਤਾ ਜਾਵੇ ਬੋਲੀ ਜੇ ਨੇ ਯਾਰ ਹੈ ਜਿਹਨੂੰ ਡਸ ਕੀਤਾ ਜਾਵੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ تسی بنا دے اندر جمینا خرید دے رہے ہیں کیوں خرید دے رہے گے کیونکہ ڈیس سیٹے کر رہی ہیں کیوں خرید دے رہے گے کیونکہ مائنے کر رہی ہیں تسی لو دو تسی برباد چلو بیٹھو دو جی برباد جی بیٹھو بیٹھو بیٹھو, بیٹھو, بیٹھو چھوٹ بولر تو بو سوائے ਬਸਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰਾਂ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਮਾਰਯੋਗ ਮੈਂਬਰ ਸਰਬ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਾਹਮਣੇ ਆਉਂਦੇ ਨੇ ਜਦੋਂ ਤੱਕ ਸਾਹਮਣੇ ਆਉਂਦੇ ਨੇ ਤੇ ਮਿਰਚਾਂ ਲੱਗਦੀਆਂ ਨੇ ਗਿਆ ਤਬ ਜੋ ਕੁਝ ਵੀ ਜਿਹਦੀ ਗੱਲ ਤੋਂ ਬਿਨਾਂ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ ਇੱਕ ਕਰੋ ਬਤਰੀ ਜੀ ਬੈਠੋ ਲੱਖ ਰੁਪਇਆ 1 ਕਰੋੜ 18 ਲੱਖ ਰੁਪਇਆ ਸਰਦਾਰ ਗੁਰਪ੍ਰੀਤ ਸਿੰਘ ਬੜਾਵਾਲੀ ਗੁਰਪ੍ਰੀਤ ਬੋਲੋ ਜੀ ਬੈਠੋ ਬੰਤਰੀ ਜੀ ਹੋ ਗਈ ਗੱਲ ਤੁਹਾਡੀ ਆ ਗਈ ਤੁਹਾਡੀ ਗੱਲ ਆ ਗਈ ਰਿਪੀਟ ਕਰਨ ਦਾ ਫਾਇਦਾ ਨਹੀਂ ਬੈਠੋ